ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਹੀ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋਵਾਂ ਦੇ ਮਗਰ ਜਿਹੜੇ ਬਈ ਬੱਚੇ ਆ ਗਏ, ਬੱਸੀਆਂ ਆ ਗਈਆਂ। ਬੱਸੀਆਂ ਕਰਮ ਵਾਲੀਆਂ ਕਰਮ ਵਾਲੀਆਂ ਨੇ ਬਹੁਤ ਚੰਗੀਆਂ ਦਿੱਤੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ।
ਸਹਿਣਾ ਵੀਰਾ ਇਹਦਾ ਪੱਖੋ ਕੈਂਚੀ, ਇਧਰ ਭਦੌੜ ਵੀ ਨੇੜੇ ਆ, ਬਰਨਾਲਾ ਸ਼ਹਿਰ ਵੀ ਨੇੜੇ ਪੈ ਜਾਂਦਾ।
ਮੋਬਾਈਲ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸੱਤਰ ਅੱਠ ਬਹੱਤਰ ਵੀਰੇ ਤਰਵੰਜਾ ਸੱਤ ਸੌ ਇਕੱਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਸਾਹੀਵਾਲ ਤੋਂ ਸ਼ੁਰੂ ਕਰ ਦਈਏ।
ਹਾਂਜੀ ਹਾਂ ਬਾਈ, ਸਾਹੀਵਾਲ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਆ ਵੀਰੇ, ਚਾਰ ਦੰਦ।
ਮੂੰਹੋਂ ਚਾਰ ਦੰਦ, ਦੂਜਾ ਸੂਆ ਬਾਈ ਕਹਿੰਦਾ ਸੂਈ ਆ।
ਹਾਂ,
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਸੀ ਵੀਰੇ ਬਾਰਾਂ ਕੁ ਵਜੇ।
ਰਾਤ ਸੂਈ ਆ। ਬੱਚਾ ਵੱਸੀਆਂ ਹਨਾ?
ਬੱਸੀਆਂ ਬੱਸੀਆਂ।
ਵੱਸੀ ਬੜੀ ਚੰਗੀ ਆ ਗਈ ਇਹਦੀ ਵੀ ਹਨਾ।
ਬਹੁਤ ਚੰਗੇ ਟੀਕੇ ਦਾ ਆਪਾਂ ਪੁੱਛ ਕੇ ਦੱਸ ਦਾਂਗੇ।
ਠੀਕ ਆ, ਜਿਹੜਾ ਇਹਦਾ ਬੱਚਾ ਹੈਗਾ।
ਚੰਗੇ ਟੀਕੇ ਦੀ ਬੱਸੀ ਆ। ਹਾਂ ਹਾਂ ਹਾਂ,
ਠੀਕ ਆ ਬਾਈ, ਚੰਗੇ ਸੀਮਨ ਦੀ ਬਾਈ ਕਹਿੰਦਾ ਬੱਸੀ, ਆਪਾਂ ਬਾਈ ਪੁੱਛ ਕੇ ਦੱਸ ਦਿਆਂਗੇ। ਲੇਵਾ ਵਾਲਾ ਕਮਾਲ ਆ ਗਿਆ ਬਾਈ ਹਨਾ।
ਪੂਰਾ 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 ਵੀਰੇ ਪੂਰਾ।
ਹੂੰ, ਫੀਟਿੰਗ ਫੂਟਿੰਗ ਦੇਖੋ ਹਵਾਨੇ ਦੀ ਬੜੀ ਚੰਗੀ ਆ। ਕੱਲਾ ਕੱਲਾ ਨਿਖੜਵਾ ਥਣ ਵਾ ਪਿਆ ਪੀੜੀ ਤੇ ਪਾਵੇ ਨਾਲ ਦਾ, ਥੋੜਾ ਜਿਹਾ ਨਾ ਡਰਦੀ ਜ਼ਰੂਰ ਆ।
ਹਾਂ, ਕੈਮਰੇ ਥੋੜਾ ਜਾਗਦੇ।
ਚਬਾਈ ਚਬੂਈ ਕਿਵੇਂ ਆ ਬਾਈ?
ਓਕੇ ਵੀਰੇ ਓਕੇ। ਜੇ ਰਾਹ ਪਈਆਂ ਵੀਰੇ ਦੋਨਾਂ ਦੀਆਂ।
ਠੀਕ ਆ, ਜੇਰਾਂ ਬਾਈ ਕਹਿੰਦਾ ਬਾਈ ਆ ਪਈਆਂ ਦੋਵਾਂ ਦੀਆਂ ਕੰਪਲੀਟ ਆ ਬਾਈ। ਤੇ ਲੇਵਾ ਹੀ ਬੜਾ ਚੰਗਾ ਆ ਗਿਆ।
ਉਹ ਉਹ ਤਾਂ ਪਾ ਦੋ ਵੀਰੇ ਸਤਾਰਾਂ ਅਠਾਰਾਂ ਦੇ ਆਸ-ਪਾਸ।
ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਾ? ਠੀਕ ਆ, ਬਾਕੀ ਮੈਂ ਕਹਿਣਾ ਕਿਆ ਬਾਤ ਹੀ ਆ।
ਚੌੜੀ ਚੂੜੀ ਬਹੁਤ ਆ ਪੂਰੀ, ਅਸਲ ਸਾਹੀਵਾਲ।
ਹੂੰ, ਸਾਹੀਵਾਲ ਬਾਈ ਪਿਓਰ।
ਚੌਂਕ ਚੌਂਕ ਦਿਖਾ ਦੇ ਬੈੜ ਦੀ
ਬਾਕੀ ਬੰਨ ਥੱਲੇ ਝਾਲਰ ਝੁੱਲਰ ਚੈੱਕ ਕਰ ਸਕਦਾ ਬਾਈ।
ਪੂਰੀ।
ਬੱਚੇ ਦੀ ਕਰਕੇ ਕਾਹਲ ਜ਼ਰੂਰ ਕਰਦੀ ਆ, ਹੋਰ ਕੋਈ ਚੱਕਰ ਨਹੀਂ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂ ਅੱਜ?
ਮੁੱਲ ਇਹਦਾ ਵੀਰੇ ਬਾਹਠ ਹਜ਼ਾਰ ਰੁਪਏ।
ਕਰ ਦਿਓਗੇ ਥੋੜਾ ਘਣਾ ਮਾਨਤਾਨ?
ਬਸ ਮਾੜਾ ਮੋਟਾ ਮਾੜਾ ਮੋਟਾ ਕਰ ਦਾਂਗੇ।
ਠੀਕ ਆ, ਬੰਦ ਆਪਾਂ ਦਿਖਾ ਦਈਏ। ਲੇਵੇ ਲੂਵੇ ਦੀ ਫੀਟਿੰਗ ਦੇਖੋ ਬਾਈ, ਬੜਾ ਚੰਗਾ ਕਰਮ ਵਾਲੀ ਨੂੰ ਹਵਾਨਾ ਲੱਗਿਆ ਵਾ, ਪੂਰਾ ਨਿਖੜਵਾ ਕਹਿ ਸਕਦੇ ਆ ਵੀ ਥਣ ਲੱਗਿਆ ਵਾ ਕਿ ਨਹੀਂ ਬਾਈ?
ਚਾਰ ਸਾਢੇ ਚਾਰ ਕਿਲੋ ਵੀਰੇ ਬੋਰਾ ਕੱਢਿਆ ਵਾ ਬੱਸੀ ਨੂੰ ਚੰਗਾ ਕੇ।
ਠੀਕ ਆ, ਬਾਕੀ ਲੇਵਾ ਵੀ ਦੋਵਾਂ ਪਾਸਿਆਂ ਦਾ ਕਿ ਨਹੀਂ?
ਹਾਂ, ਪੂਰਾ ਪੂਰਾ ਪੂਰਾ।
ਹੂੰ, ਸਹੀ ਗੱਲ ਆ, ਦੋਵਾਂ ਪਾਸਿਆਂ ਦਾ ਲੇਵਾ ਗਾ, ਇੱਕੋ ਜਿਹਾ ਲੇਵਾ ਗਾ, ਕੱਲਾ ਕੱਲਾ ਥਣ ਆ, ਪੂਰਾ ਨਿਖੜਵਾ ਕਹਿ ਸਕਦੇ ਆ, ਪੂਰਾ ਚੰਗਾ।
ਹਾਂ ਹਾਂ,
ਤੇ ਮੁੱਲ ਇਹਦਾ ਲੈਣ ਦੇਣ ਬਾਈ ਕਹਿੰਦਾ ਬਾਹਠ ਹਜ਼ਾਰ ਰੁਪਈਆ ਨਾ।
ਬਾਹਠ ਹਜ਼ਾਰ ਰੁਪਏ ਵੀਰੇ।
ਹਾਂ, ਬਾਹਠ ਹਜ਼ਾਰ ਰੁਪਈਆ ਦਾ ਮੁੱਲ। ਸੂਈ ਸਵਾਈ ਬਾਈ, ਬੱਚਾ ਮਗਰ ਬੱਸੀ ਬਾਈ, ਪਲੀ ਵੀ ਬਾਹਲੀ ਆ ਬੈੜ ਯਾਰ ਹਨਾ।
ਪੂਰੀ ਪੂਰੀ ਵੀਰੇ ਪੂਰੀ।
ਹੂੰ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਕਿ ਨਹੀਂ?
ਹਾਂ, ਸਾਹੀਵਾਲ ਸੀ ਉਹ ਬੰਦਿਆਂ ਦੇ ਘਰੇ ਸਾਹੀਵਾਲ ਰੱਖਦੇ ਸੀ।
ਠੀਕ ਹੈ ਬਾਈ।
ਹਾਂ
ਬਾਕੀ ਪਤਾ ਕੀ ਗੱਲ ਆ, ਦੋਵੇਂ ਆਏ ਮੰਨ ਲਓ ਬਾਈ ਗਰਮੀਆਂ ਦੇ ਵੀ ਤੋਹਫੇ ਆ, ਦੁੱਧ ਵੀ ਗਾੜਾ ਹੋਊਗਾ, ਮੱਝਾਂ ਵਰਗੀਆਂ ਗਾਵਾਂ ਕਿ ਨਹੀਂ?
ਹਾਂ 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 ਵੀਰੇ।
ਹੂੰ, ਜਿਹੀ ਜੀ ਮੱਝ ਰੱਖ ਲਈ, ਜਿਹੀਆਂ ਜਿਹੀਆਂ ਘਰੇ ਰੱਖ ਲਈਆਂ।
ਮਗਰ ਬੱਚਾ ਦੇਖ।
ਬਾਕੀ ਯਾਰ ਜਿਹੜਾ ਬੱਚਾ ਆ ਗਿਆ ਤੋਹਫਾ ਹੀ ਆ ਗਿਆ ਇਹਦੇ ਮਗਰ।
ਜਰਸੀ ਦਾ ਬੱਚਾ ਆਪਾਂ ਪੁੱਛ ਕੇ ਦੱਸ ਦਾਂਗੇ।
ਠੀਕ ਹੈ, ਬੱਚਾ ਬਾਈ ਕਹਿੰਦਾ ਆਪਾਂ ਦੱਸ ਦਿਆਂਗੇ ਵੀ ਕਿਹੜੇ ਦਾ।
ਠੀਕ ਆ। ਹਾਂ, ਉਹ ਦੱਸਦੇ ਸੀ ਵੀ ਟੀਕਾ ਚੰਗਾ ਭਰਾ, ਮੈਂ ਭੁੱਲ ਗਿਆ।
ਬਾਕੀ ਨਾ ਰੰਗ ਰੂਪ ਦੇਖੋ, ਸੂਆ ਸਾ ਤਾਂ ਮੰਨਿਆ ਨਹੀਂ ਹਨਾ।
ਮਾਣ ਸੂਆ ਵੀ ਵੈੜ ਰਾਜੀ ਸੀ, ਚੌੜੀ ਚੂੜੀ ਬਹੁਤ ਆ ਬਾਕੀ ਵੈੜ।
ਹੂੰ, ਸਹੀ ਆ ਬਾਈ। ਚੌੜੀ ਚੂੜੀ ਰਾਜੀ ਰੂਜੀ, ਲੇਵੇ ਦੀ ਫੀਟਿੰਗ ਫੂਟਿੰਗ ਦੀ ਗੱਲ ਕਰੀਏ ਇੱਕ ਨੰਬਰ ਲੇਵਾ, ਪੂਰਾ ਨਿਖੜਵਾਂ ਥਣ ਲੈ। ਹਵਾਨੇ ਦੀ ਫੀਟਿੰਗ ਚੈੱਕ ਕਰੋ, ਬੜਾ ਸੋਹਣਾ ਹਵਾਨਾ ਕਰਮ ਵਾਲੀ।
ਸ਼ਾਮ ਤੱਕ ਪੂਰਾ ਵਧੀਆ ਬਣ ਜਾਣਾ।
ਠੀਕ ਹੈ ਬਾਈ। ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ ਗਈ?
ਇਹ ਵੀ ਦੂਜਾ ਸੂਆ ਵੀਰੇ, ਇਹ ਵੀ ਵਾਹੇ ਘੰਟਾ ਕੁ ਮਗਰੋਂ ਸੂਈ ਆ।
ਇਹ ਕਦੋਂ ਸੂਈ ਆ ਬਾਈ? ਠੀਕ ਆ, ਜੇਰਾਂ ਬਾਈ ਆਪਾਂ ਦੋਵਾਂ ਦੀਆਂ ਦਿਖਾਤੀਆਂ, ਦੋਵਾਂ ਦੀ ਜੇਰ ਪਈ ਆ ਉੱਥੇ ਬੱਠਲ 'ਚ।
ਹਾਂ,
ਤੇ ਥਣ ਹਵਾਨੇ ਦੀ ਸਾਫ ਆ ਬਾਈ।
ਉਹ ਉਹ ਸਹੀ ਆ ਪੂਰਾ ਵੀਰੇ, ਲੇਵੇ ਵਾਲੀਆਂ ਬਾਣਾ ਦੁੱਧ ਵਾਲੀਆਂ।
ਖੋਲੀ ਬਾਈ ਦਿਖਾਈਏ ਇਹਦਾ ਥਣ ਲੇਵਾ ਕਰਮ ਵਾਲੀ ਦਾ। ਮਤਲਬ ਯਾਰ ਲੇਵੇ ਵਾਲੇ ਆ ਦੋਵਾਂ ਨੂੰ ਹਨਾ। ਹੂੰ, ਬਾਕੀ ਫੀਟਿੰਗ ਫੂਟਿੰਗ ਦੀ ਗੱਲ ਕਰੀਏ ਹਵਾਨੇ ਦੀ, ਸੋਹਣਾ ਹਵਾਨਾ, ਸੋਹਣਾ ਕੱਦ, ਸੋਹਣਾ ਵਜਣਾ ਕਰਮ ਵਾਲੀ ਦਾ।
ਹਾਂ ਹਾਂ ਹਾਂ,
ਲਾਲੀ ਚ ਵਹਿੜਾਂ ਨੇ ਦੋਵੇਂ ਪੂਰੀਆਂ। ਬਾਕੀ ਥਣਾ ਥੁਣਾ ਦੀ ਗੱਲ ਕਰੀਏ ਬੜਾ ਚੰਗਾ ਥਣਾ ਹਨਾ।
ਛੇ ਦੰਦ ਬੈੜਾ। ਹਾਂ, ਥੋੜਾ ਜਿਹਾ ਬੱਚੇ ਦਾ ਕਰ ਦੀਆਂ ਤਾਜ਼ੀਆਂ ਕਰਕੇ।
ਹੂੰ, ਬੱਚੇ ਦਾ ਕਰਕੇ ਬਾਈ ਕਾਲ ਜ਼ਰੂਰ ਕਰਦੀਆਂ, ਕਹਿੰਦੀਆਂ ਕਰਮ ਵਾਲੀਆਂ ਕੁਛ ਨਹੀਂ। ਤੇ ਚਵਾਈ ਇਹਨੂੰ ਕਿਵੇਂ ਲੱਗੀ ਆ?
ਇੱਕ ਨੰਬਰ ਵੀਰੇ, ਇੱਕ ਨੰਬਰ।
ਠੀਕ ਆ, ਇੱਕ ਨੰਬਰ ਬਾਈ ਕਹਿੰਦਾ ਚਵਾਈ ਇਹਨੂੰ ਲੱਗੀ ਆ। ਲੈ ਥਣ ਦੇਖ ਯਾਰ, ਬੜਾ ਚੰਗਾ ਥਣ ਆ ਗਿਆ ਹਨਾ ਇਹਨੂੰ ਵੀ।
ਹਾਂ, ਸਤਾਰਾਂ ਅਠਾਰਾਂ ਲੀਟਰ, ਸਤਾਰਾਂ ਅਠਾਰਾਂ ਲੀਟਰ ਇਹਦਾ ਚੋਇਆ ਵਾ ਪਹਿਲੇ ਸੂਏ ਦਾ, ਆਪਾਂ ਉਹਨਾਂ ਮੰਨ ਕੇ ਸਤਾਰਾਂ ਅਠਾਰਾਂ ਕਹਿ ਕੇ ਦੇਣੀ ਆ ਹਨਾ।
ਲੇਵਾ ਵੀ ਮਤਲਬ ਧੁੰਨੀ ਕੋਲੋਂ ਸਟਾਰਟ ਹੁੰਦਾ ਮੂਹਰੋਂ ਵੀ। ਠੀਕ ਹੈ ਬਾਈ। ਬਾਕੀ ਰੰਗ ਰੂਪ ਦੀ ਗੱਲ ਕਰੀਏ, ਚਮਕ ਦੀ ਗੱਲ ਕਰੀਏ, ਹੂੰ, ਫੁੱਲ ਸੈਣ ਗਾਲੀਆਂ ਕਿ ਨਹੀਂ?
ਠੰਡੀ ਸੀਲ ਪੂਰੀਆਂ ਲੈ। ਹਾਂ ਲੈ, ਥੋੜਾ ਜਿਹਾ ਕੈਮਰੇ ਤੋਂ ਜਾਗਦੀਆਂ
ਠੰਡੀ ਠੰਡੀ ਹਾਂ, ਥੋੜਾ ਜਿਹਾ ਬਈ ਕੈਮਰੇ ਤੋਂ ਡਰਦੀਆਂ, ਹੋਰ ਕੋਈ ਦਿੱਕਤ ਨਹੀਂ। ਜੇ ਕੋਈ ਜੋੜਾ ਇਕੱਠਾ ਲੈ ਜੇ ਬਾਈ।
ਫਿਰ ਮਾਣ ਤਾਣ ਕਰ ਦਾਂਗੇ।
ਠੀਕ ਆ, ਫੇਰ ਬਾਈ ਕਹਿੰਦਾ ਮਾਨਤਾਨ ਬਾਈ ਆਪਾਂ ਉਹੋ ਜਿਹਾ ਕਰ ਦਿਆਂਗੇ।
ਇਹਦਾ ਆਪਾਂ ਮੁੱਲ ਕਰਦੇ ਅਠਵੰਜਾ ਹਜ਼ਾਰ
ਠੀਕ ਆ, ਇਹਦਾ ਮੁੱਲ ਹੈਗਾ ਬਾਈ ਕਹਿੰਦਾ ਅਠਵੰਜਾ ਹਜ਼ਾਰ। ਲੇਵਾ ਯਾਰ ਦੇਖ ਸੂਹ ਤੱਕ ਲੈ ਗਈ ਹਨਾ।
ਪੂਰਾ ਵੀਰੇ, ਪੂਰਾ ਦੁੱਧ ਵਾਲੀਆਂ ਬਹਿੜਾ ਦੋਨੇ ਹੀ।
ਹੂੰ, ਹਵਾਨੇ ਦੀ ਸਫਾਈ ਦੇਖੋ ਬਾਈ ਲੇਵੇ ਦੀ, ਐ ਮੰਨ ਲਓ ਬਾਈ ਮੱਝਾਂ ਹੀ ਆ ਇੱਕ ਤਰ੍ਹਾਂ ਦੀਆਂ ਕਿ ਨਹੀਂ।
ਮੱਝਾਂ ਵੀਰੇ, ਮੱਝਾਂ ਛੇ ਜ਼ੀਰੋ ਫੈਟ ਆਉਣੀ ਆ ਵੀਰੇ, ਉਹ ਸਾਹੀਵਾਲ ਦੀ ਤਾਂ ਛੇ ਜ਼ੀਰੋ ਫੈਟ ਆਉਂਦੀ ਰਹੀ ਉਹਨਾਂ ਕੋਲੇ।
ਹੂੰ, ਬਾਕੀ ਸਫਾਈ ਠੀਕ ਆ।
ਹਾਂ
ਲੈ ਬਾਈ ਚੈੱਕ ਕਰ ਸਕਦੇ ਹੋ। ਬਾਕੀ ਗੋਲ ਮਟੋਲ ਪਈਆਂ, ਲਿੱਸੀਆਂ ਨਹੀਂ ਕਰਮ ਵਾਲੀਆਂ, ਲਾਮੀਆਂ ਨਹੀਂ।
ਪੂਰੀ।
ਤੇ ਮੁੱਲ ਬਾਈ ਨੇ ਬਾਈ ਦੋਵਾਂ ਦੇ ਖਿੱਚ ਕੇ ਰੱਖਦੇ।
ਉਹ ਚਾਰ ਦੰਦ ਦਾ, ਇਹ ਛੇ ਦੰਦ ਦਾ।
ਇਹ ਛੇ ਦੰਦ ਆ, ਬਾਕੀ ਦੰਦਾਂ 'ਚ ਵੈੜਾਂ ਨੇ ਬਾਈ ਦੋਵੇਂ, ਉਹ ਚਾਰ ਆ।
ਹਾਂ ਹਾਂ,
ਐ ਲਾ ਲਓ ਵੀ ਦੋਵੇਂ ਨਾ ਪੂਰੀਆਂ ਪਲੀਆਂ ਵੀਆਂ ਜਿਵੇਂ।
ਪੂਰੀਆਂ ਪੂਰੀਆਂ ਵੀਰੇ, ਪੂਰੀਆਂ।
ਹੂੰ, ਹੁਣ ਜਿਵੇਂ ਬੱਚਾ ਇਹਦੇ ਮਗਰ ਵੀ ਬੱਸੀ ਹੋਈ ਆ ਹਨਾ, ਬੱਸੀ ਇਹਦੇ ਮਗਰ ਵੀ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਬੱਚਾ ਇਹਨੇ ਪਾਇਆ ਕਰਮ ਵਾਲੀ ਨੇ ਕਿ ਨਹੀਂ ਬਾਈ।
ਹਾਂ ਹਾਂ, ਦੋਨਾਂ ਮਗਰ ਬੱਸੀਆਂ। ਹਾਂ ਹਾਂ
ਦੋਵਾਂ ਦੇ ਮਗਰ ਹੀ ਬੱਸੀਆਂ ਆ, ਜਿਵੇਂ ਭੈਣਾਂ ਹੀ ਬੱਸੀਆਂ ਹੁੰਦੀਆਂ ਨਾ।
ਹਾਂ ਹਾਂ, ਸਹੀ ਗੱਲ।
ਸਹੀ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਚੋਂ ਕੋਈ ਵੀ ਵੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।